ਤੁਹਾਨੂੰ ਪੱਤਰਕਾਰਾਂ ਨੂੰ ਸਵਾਦ ਲੈਣ ਦਾ ਬੜਾ ਚੱਸ ਹੈ। ਦੇਖੋ, ਕੋਈ ਸਾਡੇ ਨਾਲ ਰਿਹਾ, ਅਸੀਂ ਉਹਦੀ ਅਰਦਾਸ ਕਰਦੇ ਆ ਕਿ ਉਹਨੂੰ ਸ਼ੁਭ ਕਾਮਨਾਵਾਂ ਨੇ ਔਰ ਉਹ ਤਰੱਕੀਆਂ ਕਰੇ। ਜੋ ਸੱਚ ਕੀ ਆ, ਝੂਠ ਕੀ ਆ, ਇੱਥੇ ਕੋਈ ਗੱਲ ਨਹੀਂ ਲੁਕੀ ਛੁਪੀ ਰਹਿੰਦੀ, ਸਭ ਸਾਹਮਣੇ ਆਉਣਾ। ਇਸ ਲਈ ਅੱਜ ਕੱਲ੍ਹ ਦਾ ਜਿਹੜਾ ਇਹ ਸੀਜ਼ਨ ਹੈ ਨਾ ਜੀ, ਇਹ ਇਲੈਕਸ਼ਨ ਸੀਜ਼ਨ, ਤੁਹਾਨੂੰ ਵੀ ਪਤਾ ਸਰਕਾਰਾਂ ਦੇ ਪ੍ਰੈਸ਼ਰ, ਸਰਕਾਰਾਂ ਦੀ ਕੋਈ ਹੋਰ ਤੌਰ ਤਰੀਕੇ ਹੁੰਦੇ ਆ, ਬੜਾ ਕੁਝ ਹੋ ਰਿਹਾ। ਇੱਥੇ ਤਾਂ ਮੁੱਖ ਮੰਤਰੀ ਜਿਹੜੇ ਦਸ ਦਸ ਸਾਲ ਰਹੇ ਆ, ਉਹ ਪਾਰਟੀ ਛੱਡ ਗਏ, ਤਿੰਨ ਤਿੰਨ ਵਾਰੀ ਐਮਪੀ ਬਣੇ ਛੱਡ ਗਏ। ਆ ਕਿੰਨਾਂ ਨੂੰ ਟਿਕਟ ਮਿਲੀ ਸੀ ਆਪ ਚੋਂ, ਰਿੰਕੂ ਜੀ ਉਹ ਭਾਜਪਾ 'ਚ ਚਲੇ ਗਏ, ਕੋਈ ਭਾਜਪਾ ਵਾਲਾ ਇਹਨੂੰ ਆ ਗਿਆ। ਸੋ ਇਹ ਠੀਕ ਹੈ, ਇਹ ਪੋਲਿਟਿਕਸ ਹੈ, ਇਹਦੇ 'ਚ ਮੈਂ ਐਵੇਂ ਕਿਸੇ ਨੂੰ ਨਿੰਦਾ, ਬਹੁਤ ਚੰਗੇ ਸੀ ਔਰ ਮੇਰੇ ਵੱਲੋਂ ਗੁੱਡ ਵਿਸ਼ੇਸ ਹੈ ਜੀ।
ਅੰਮ੍ਰਿਤਸਰ ਦੇ ਪੋਲੀਟੀਕਲ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹਾ ਜਾ ਰਿਹਾ ਕਿ ਵਿਜੀਲੈਂਸ ਦਾ ਕੋਈ ਵਿਜੀਲੈਂਸ ਦਾ ਦਬਾਅ ਵੀ ਹੈਗਾ ਸੀਗਾ ਉਹਨਾਂ ਤੇ ਪੰਜਾਬ ਸਰਕਾਰ ਵੱਲੋਂ।
ਚਲੋ ਮੇਰਾ ਵੀਰ, ਮੈਨੂੰ ਨਹੀਂ ਪਤਾ ਕਾਹਦਾ ਸੀ ਨਹੀਂ ਸੀ, ਤੁਸੀਂ ਜੋ ਲਿਖਣਾ ਲਿਖ ਦਿਓ, ਮੇਰੇ ਵੱਲੋਂ ਤਾਂ ਗੁੱਡ ਵਿਸ਼ੇਸ ਨੇ, ਹੋਰ ਕੋਈ ਗੱਲ ਨਹੀਂ। ਔਰ ਮੈਂ ਅੱਜ ਔਰ ਧੰਨਵਾਦੀ ਹਾਂ ਮੈਂ ਮੈਂ ਦੇਖੋ ਅੱਜ ਅਸੀਂ ਛੋਟੇ ਜਿਹੇ ਸੱਦੇ ਤੇ ਕਈਆਂ ਨੂੰ ਸੁਨੇਹਾ ਨਹੀਂ ਪਹੁੰਚ ਸਕਿਆ।
ਅੰਮ੍ਰਿਤਸਰ ਦੇ
ਜਿਹੜੀ ਵੱਡੀ ਗਿਣਤੀ ਸੀ ਹਲਕਾ ਦੱਖਣੀ ਦੀ, ਉਹ ਅਹੁਦੇਦਾਰ ਸਾਹਿਬਾਨ ਕਈ ਆਏ ਆ, ਕਈ ਸਾਡੇ ਤੋਂ ਹੀ ਨਹੀਂ ਫੋਨ ਕਰ ਸਕੇ। ਭਲਵਾਨ ਜੀ ਨੇ ਕੋਸ਼ਿਸ਼ ਬੜੀ ਕੀਤੀ ਮਗਰ ਰਹਿ ਗਈ ਸਾਡੇ ਤੋਂ। ਮਗਰ ਸਭ ਨੇ ਵਿਸ਼ਵਾਸ ਦਿਵਾਇਆ ਕਿ ਹਲਕੇ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਭਲੇ ਵਾਸਤੇ ਜਿੰਨੇ ਚਾਰ ਪੰਜ ਕੈਂਡੀਡੇਟ ਖਲੋਤੇ ਆ, ਜੇ ਸਭ ਤੋਂ ਸਿੰਸੀਅਰ ਕੰਮ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਤਰੱਕੀ ਵਾਸਤੇ ਜਿਹਦਾ ਇੱਕ ਟਰੈਕ ਰਿਕਾਰਡ ਹੈ ਔਰ ਜੋ ਗਾਂਹ ਵੀ ਕਰ ਸਕਦੇ ਆ, ਉਹ ਜੋਸ਼ੀ ਸਾਹਿਬ ਨੇ। ਇਸ ਲਈ ਸਾਨੂੰ ਆਪਣੇ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨੁਕਸਾਨ ਕਿਸੇ ਤਰੀਕੇ ਦਾ ਇਹਦੀ ਡਿਵੈਲਪਮੈਂਟ ਦਾ ਨਾ ਹੋਵੇ, ਇਹ ਇਲਾਕੇ ਦੀ ਤਰੱਕੀ ਹੋਵੇ, ਇਸ ਇਲਾਕੇ ਦੀ ਆਵਾਜ਼ ਬੁਲੰਦ ਹੋਵੇ, ਇੱਥੋਂ ਦੇ ਵਪਾਰੀ ਦੀ, ਇੱਥੋਂ ਦੀ ਇੰਡਸਟਰੀ ਦੀ, ਇੱਥੋਂ ਦੇ ਕਿਸਾਨ ਦੀ, ਖੇਤ ਮਜ਼ਦੂਰ ਦੀ, ਐਸਸੀ ਭਾਈਚਾਰੇ ਦੀ, ਬੈਕਵਰਡ ਭਾਈਚਾਰੇ ਦੀ, ਬਾਰਡਰ ਤੋਂ ਪਾਰ, ਤਾਰਾਂ ਤੋਂ ਪਾਰ ਦੇ ਕਿਸਾਨਾਂ ਦੀ, ਉਹਨਾਂ ਦੀ ਆਵਾਜ਼ ਬੁਲੰਦ ਹੋਵੇ। ਉਹਦੇ ਵਾਸਤੇ ਅਨਿਲ ਜੋਸ਼ੀ ਜੀ ਸਭ ਤੋਂ ਵਧੀਆ ਕੈਂਡੀਡੇਟ ਨੇ ਔਰ ਸਾਡੇ ਸਭ ਦੀ ਇਹ ਕੋਸ਼ਿਸ਼ ਹੈ ਕਿ ਉਹ ਕਾਮਯਾਬ ਹੋਣ।
ਬਾਕੀ ਉਮੀਦਵਾਰਾਂ ਨੂੰ ਬਾਰੇ ਕੀ ਕਹੋਗੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਾਂ ਅੰਮ੍ਰਿਤਸਰ ਦੇ ਪੋਲੀਟੀਕਲ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਸਭ ਤੋਂ ਇੱਕ ਦੋ ਤਾਂ ਚਲੋ ਉਮੀਦਵਾਰ ਆਏ ਚੰਡੀਗੜ੍ਹ ਤੋਂ ਨੇ, ਕੋਈ ਅਮਰੀਕਾ ਤੋਂ ਆਇਆ, ਕਈਆਂ ਨੇ ਤਾਂ ਮੇਰੇ ਵੱਡੇ ਵੀਰ ਨੇ ਸਾਰੇ ਸੈਰ ਸਪਾਟੇ ਦਾ ਇੱਕ ਉਹ ਕੇਂਦਰ ਬਣਾਇਆ। ਅੱਜ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ, ਦੇਖੋ ਬਾਹਰੋਂ ਨਾ ਬੜੀਆਂ ਸ਼ਰਾਰਤਾਂ ਇੱਕ ਚੱਲ ਰਹੀਆਂ ਨੇ। ਅੱਜ ਇੱਕ ਬਿਆਨ ਲੱਗਿਆ ਕਿ ਜੇ ਭਾਜਪਾ ਦੇ ਕੈਂਡੀਡੇਟ ਸਾਹਿਬ ਵੱਲੋਂ ਕਿ ਜੀ ਜੇ ਮੈਨੂੰ ਮੈਂ ਕਾਮਯਾਬ ਹੁੰਨਾ ਤੇ ਦਸ ਲੱਖ ਯੂ ਐਸ ਡਾਲਰ ਦਾ ਨਿਵੇਸ਼ ਹੋਊਗਾ ਸ੍ਰੀ ਅੰਮ੍ਰਿਤਸਰ, ਅੱਠ ਸੌ ਕਰੋੜ ਦਾ।
ਅੱਠ ਸੌ ਕਰੋੜ ਦਾ।
ਭਾਈ ਇਹਨਾਂ ਤਾਂ ਤੁਹਾਡਾ ਪ੍ਰਧਾਨ ਮੰਤਰੀ ਨਹੀਂ ਕਰ ਪਾਇਆ ਦਸਾਂ ਸਾਲਾਂ 'ਚ। ਮਤਲਬ ਕਿ ਤੁਸੀਂ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਬਾਰੇ ਕਹਿਤਾ ਕਿ ਮਾੜੀ ਰਹੀ ਹੈ, ਇਹੀ ਅਸੀਂ ਕਹਿ ਰਹੇ ਹਾਂ। ਔਰ ਕੀ ਜੇ ਤੁਸੀਂ ਪ੍ਰਧਾਨ ਮੰਤਰੀ ਤੋਂ ਵੱਡੇ ਚਿਹਰੇ ਹੋ ਗਏ, ਕਿਉਂਕਿ ਉਹ ਇਨਵੈਸਟਮੈਂਟ ਤਾਂ ਉਹਨਾਂ ਨੇ ਨਹੀਂ ਕਰਾਈ, ਉਹਨਾਂ ਨੇ ਤਾਂ ਬਲਕਿ ਪੰਜ ਹਜ਼ਾਰ ਕਰੋੜ ਦਾ ਨੁਕਸਾਨ ਕਰਾਤਾ ਹੈ ਬਾਰਡਰ ਬੰਦ ਕਰਕੇ।
ਵਾਹਗਾ ਬਾਰਡਰ ਬੰਦ ਕਰਤਾ, ਸਮੁੰਦਰੀ ਕੰਢੇ ਖੋਲ੍ਹਤੇ, ਅਡਾਨੀ ਨੂੰ ਫਾਇਦਾ ਪਹੁੰਚਾਤਾ ਗੁਜਰਾਤ ਨੂੰ ਸਿੱਧਾ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਦਾ ਨੁਕਸਾਨ ਕਰਤਾ। ਜੇ ਉਹ ਬਾਰਡਰ ਚੱਲਦਾ, ਅੱਜ ਟੂਰਿਜ਼ਮ ਇੱਕ ਇੰਡਸਟਰੀ ਆ, ਟ੍ਰੇਡ ਦੂਜੀ ਇੰਡਸਟਰੀ ਹੋਣੀ ਸੀ। ਹਰ ਤਰੀਕੇ ਦਾ ਟ੍ਰੇਡ ਹੋ ਰਿਹਾ ਅਫਗਾਨਿਸਤਾਨ ਪਾਕਿਸਤਾਨ ਨਾਲ, ਮਗਰ ਸਿਰਫ ਸਮੁੰਦਰੀ ਤੱਟਾਂ ਤੋਂ ਹੋ ਰਿਹਾ, ਤੱਟਾਂ ਤੋਂ ਹੋ ਰਿਹਾ, ਜਿਹੜੇ ਸਮੁੰਦਰੀ ਪੋਰਟ ਜਿਹੜੇ ਕੰਟਰੋਲਡ ਹੈ by Adani Ambani, not from Wagah border. ਔਰ ਇਸ ਗੱਲ ਦਾ ਸਾਨੂੰ ਰੰਜ ਹੈ, ਦੁੱਖ ਹੈ, ਉਹਦੀ ਚਰਚਾ ਕੋਈ ਨਹੀਂ। ਬੰਦ ਕਿਹਨੇ ਕੀਤੇ? ਭਾਜਪਾ ਦੀ ਸਰਕਾਰ ਨੇ। ਕਿਸਾਨ ਕਿਹਨੇ ਠੋਕੇ? ਭਾਜਪਾ ਦੀ ਸਰਕਾਰ ਨੇ। ਅੰਨਦਾਤਾ ਨੂੰ ਦਿੱਲੀ ਕਿਹਨੇ ਨਹੀਂ ਜਾਣ ਦਿੱਤਾ? ਭਾਜਪਾ ਦੀ ਸਰਕਾਰ ਨੇ। ਖੇਤ ਮਜ਼ਦੂਰ ਦੇ ਤੁਸੀਂ ਵੇਖੋ ਸੋਲਾਂ ਲੱਖ ਕਰੋੜ ਇੰਡਸਟਰੀ ਦਾ ਮਾਫ ਕਰਤਾ, ਤੁਸੀਂ ਕਿਸਾਨਾਂ ਦਾ ਤਾਂ ਇੱਕ ਮੈਂ ਕਹਿੰਦਾ ਦਸ ਹਜ਼ਾਰ ਕਰੋੜ ਵੀ ਮਾਫ ਨਹੀਂ ਕੀਤਾ। ਜੇ ਕਿਤੇ ਦੋ ਲੱਖ ਕਰੋੜ ਟੋਟਲ ਕਰਜ਼ਾ ਮਾਫ ਹੋ ਜੇ ਖੇਤ ਮਜ਼ਦੂਰਾਂ ਦਾ, ਕਿਸਾਨਾਂ ਦਾ, ਤੇ ਤੁਸੀਂ ਵੇਖ ਲਓ ਗੱਲ ਕਿੱਥੇ ਜਾਊਗੀ। ਸੋਲਾਂ ਲੱਖ ਕਰੋੜ ਚੰਦ ਪੂੰਜੀਪਤੀਆਂ ਦਾ ਮਾਫ ਕਰਤਾ, ਮਗਰ ਕਿਸਾਨਾਂ ਦੀ ਗੱਲ ਕੋਈ ਨਹੀਂ। ਸਵਾਮੀਨਾਥਨ ਕਮਿਸ਼ਨ ਜੀ ਨੂੰ, ਸਵਾਮੀਨਾਥਨ ਸਾਹਿਬ ਆਪ ਜਿਉਂਦੇ ਹੁੰਦੇ ਨਾ, ਇਹਨਾਂ ਦਾ ਕੋਈ ਅਵਾਰਡ ਨਾ ਲੈਂਦੇ। ਉਹਨਾਂ ਦੀ ਬੇਟੀ ਨੇ ਇਹ ਗੱਲ ਕਹੀ ਕਿ ਤੁਸੀਂ ਸਵਾਮੀਨਾਥਨ ਜੀ ਨੂੰ ਭਾਰਤ ਰਤਨਾ ਦੇ ਰਹੇ ਹੋ, ਜਿਹੜੀ ਉਹਨਾਂ ਦੀ ਰੈਕਮੈਂਡੇਸ਼ਨ ਆ ਉਹਦਾ ਕੀ ਕਰ ਰਹੇ ਹੋ? ਕੁਛ ਨਹੀਂ। ਸੇਮ ਵੇ ਆਪ ਦੇ ਜਿਹੜੇ ਉਮੀਦਵਾਰ ਹੈ ਯਾਰ, he is been rejected by his own chief minister. Rural development ਮਹਿਕਮਾ ਸੀ ਉਹਨਾਂ ਕੋਲ, ਹੋਰ ਸੀ, ਉਹ ਤਾਂ ਸੀਐਮ ਨਹੀਂ ਖੋਲੇ। ਮਤਲਬ C M was not happy with his ਕਾਰਗੁਜ਼ਾਰੀ, ਇੱਕ ਐਨ ਆਰ ਆਈ ਮਿਨਿਸਟਰੀ ਦੇਤੀ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ, ਮੈਨੂੰ ਪਤਾ। ਔਰ ਇਹ ਮੈਂ ਪੁੱਛਣਾ ਚਾਹੁੰਦਾ, ਕੱਲ ਸਿੱਧੂ ਮੂਸੇਵਾਲੇ ਦਾ ਲਾਅ ਐਂਡ ਆਰਡਰ ਸਭ ਤੋਂ ਵੱਡਾ ਮੁੱਦਾ ਸ਼ਹਿਰੀ ਵਾਸਤੇ, ਕਿੰਨਾ ਮਾੜਾ ਕਿ ਲਾਰੈਂਸ ਬਿਸ਼ਨੋਈ ਜੇਲ੍ਹ ਚੋਂ ਇੰਟਰਵਿਊ ਕਰੇ। ਕੱਲ ਆਨਰੇਬਲ ਸੁਪਰੀਮ ਕੋਰਟ 'ਚ ਮਸਲਾ ਕੀ ਸੀ ਕਿ ਜਿਹੜੀ ਸੜਕ ਹੈ, ਇਹ ਕਹਿੰਦੇ ਵੀਆਈਪੀ ਕਲਚਰ ਬੰਦ ਕਰਾਂਗੇ, ਜਿਹੜੀ ਸੜਕ ਚੰਡੀਗੜ੍ਹ ਸੀਐਮ ਹਾਊਸ ਤੋਂ ਅੱਗੋਂ ਨਿਕਲਦੀ ਹੈ, ਕਿਸੇ ਨੇ ਰਿਟ ਪਾਈ ਕਿ ਇਹ ਖੋਲਤੀ ਜਾਵੇ, ਟ੍ਰੈਫਿਕ ਦੀ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ। ਇਹਨਾਂ ਨੇ ਹਾਈ ਕੋਰਟ ਨੇ ਆਰਡਰ ਕਰਤੇ ਕਿ ਖੋਲ ਤੋ। ਜਦੋਂ ਇਸ ਨੂੰ ਆਰਡਰ ਨੂੰ ਚੈਲੰਜ ਕਿਹਨੇ ਕੀਤਾ? ਭਗਵੰਤ ਮਾਨ ਨੇ। ਔਰ ਉੱਥੇ ਕੀ ਜਾ ਕੇ ਐਡਵੋਕੇਟ ਜਨਰਲ ਕਹਿ ਰਿਹਾ ਕਿ ਇਹ ਤਾਂ ਨਹੀਂ ਸੜਕ ਖੋਲੀ ਜਾ ਸਕਦੀ ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜੀ ਡੈਥ ਹੋਈ ਆ, ਆਰਪੀਜੀ ਦਾ ਅਟੈਕ ਹੋਇਆ, ਉਹ ਇਸੇ ਕਾਰਨਾਂ ਕਰਕੇ ਹੋਇਆ। ਮਤਲਬ ਆਪ ਹੀ ਮੰਨ ਗਏ ਕਿ ਉਹਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਤੇ ਉਹਨੂੰ ਮਾਰਤਾ। ਮਤਲਬ ਕਿੱਡੀ ਵੱਡੀ ਨਲਾਇਕੀ। ਤੂੰ you are not capable of, ਤੁਸੀਂ ਆਪਦੇ ਸੀਐਮ ਨੂੰ ਸਿਕਿਉਰਿਟੀ ਨਹੀਂ ਦੇ ਪਾ ਰਹੇ, ਸੇਫਟੀ ਨਹੀਂ ਇੰਸ਼ੋਰ ਕਰ ਪਾ ਰਹੇ, ਆਮ ਨਾਗਰਿਕ ਦਾ ਕੀ ਹਾਲ ਹੋਣਾ ਇਹ ਤੋਂ ਹੀ ਲਾ ਲਓ ਸਾਹਿਬ। ਸੋ ਇਹ ਚੀਜ਼ਾਂ ਚਾਹੇ ਉਹ ਕੈਂਡੀਡੇਟ ਜਿੰਨੇ ਵੀ, ਹਾਂ ਔਜਲਾ ਸਾਹਿਬ ਅੱਠ ਸਾਲ ਰਹੇ ਆ, ਸੱਤ ਅੱਠ ਸਾਲ ਐਮਪੀ, ਇੱਕ ਕੰਮ ਦੱਸ ਦੇਣ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ। ਜੋਸ਼ੀ ਸਾਹਿਬ ਨੇ ਬੜੀ ਵਧੀਆ ਉਹਨਾਂ ਬਾਰੇ ਸਪਸ਼ਟੀ ਕੀਤਾ, ਇਹ ਨਾਲਾ ਕਵਰ ਕਰਨਾ ਸਭ ਤੋਂ ਵੱਡੀ ਇੱਕ ਡਿਮਾਂਡ ਸੀ। ਬਾਕੀ ਅੰਮ੍ਰਿਤਸਰ ਸ਼ਹਿਰ ਛੱਡੋ, ਇਸ ਆਪਦੇ ਘਰ ਅੱਗੇ ਹੀ ਨਾਲਾ ਕਵਰ ਕਰਾ ਦਿੰਦੇ। ਔਰ ਜੋਸ਼ੀ ਸਾਹਿਬ ਨੇ ਆਪਦੇ ਟਰਮ 'ਚ ਕਿਹੜੇ ਕਿਹੜੇ ਕੰਮ ਕੀਤੇ, ਜੋ ਕੰਮ ਹੋਏ ਆ ਕਿਲੋਮੀਟਰਾਂ 'ਚ ਜਿਹੜਾ ਗੰਦਾ ਨਾਲਾ ਕਵਰ ਕੀਤਾ ਉਹ ਤਾਂ ਇੱਕ ਗੱਲ ਹੈ, ਜਿਹੜਾ ਸਭ ਤੋਂ ਮੋਸਟ ਵਿਜ਼ਿਟਡ ਸਾਈਟ ਸ੍ਰੀ ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਉਸ ਕੈਬਨਿਟ ਦੇ ਹਿੱਸਾ ਸੀ ਜਦੋਂ ਇਹ ਸਾਰੇ ਕੰਮ ਹੋਏ ਆ। ਹੁਣ ਤਾਂ ਮੇਨਟੇਨੈਂਸ ਹੀ ਨਹੀਂ ਹੋ ਰਹੀ।
ਪਰ Majithiya ਸਾਹਿਬ, ਤੁਸੀਂ ਦੋਨੋਂ ਇਕੱਠੇ ਹੋ ਲੀਡਰ, ਤੁਹਾਡੇ ਤੇ ਇੱਕ ਬਹੁਤ ਵੱਡਾ ਇਲਜ਼ਾਮ ਲੱਗ ਗਿਆ ਕਿ ਤੁਸੀਂ ਅਨਿਲ ਜੋਸ਼ੀ ਉਹਨਾਂ ਨੂੰ ਜਿਤਾਉਣਾ ਹੀ ਨਹੀਂ ਚਾਹੁੰਦੇ। ਇਹਦੇ ਪਿੱਛੇ ਕੀ ਤਰਕ ਜਾਂ ਕੀ ਸਮਝ?
ਉਹ ਉਹ ਤੁਸੀਂ ਮੈਂ ਗੱਲ ਦੱਸਾਂ, ਇਹ ਮੈਂ ਫੇਰ ਤੁਹਾਨੂੰ ਦੱਸਾਂ, ਤੁਸੀਂ ਵੀ ਸਵਾਦ ਹੀ ਲੈਣਾ ਔਰ ਨਿਊਜ਼ ਅਠਾਰਾਂ ਨੂੰ ਤਾਂ ਜ਼ਿਆਦਾ ਹੀ ਸਵਾਦ ਲੈਣ ਦੀ ਆਦਤ ਪਈ ਆ, ਕੁਛ ਸੀ ਪਤਾ ਨਹੀਂ ਕੀ ਚੱਕਰ ਆ।
ਨਹੀਂ, ਉਹਨਾਂ ਨੇ ਸਾਰੇ ਚੈਨਲਾਂ ਨੂੰ ਬੁਲਾ ਕੇ ਕਹੀ ਹੈ ਜੀ ਇਹ ਗੱਲ।
ਉਹਨੇ ਸੁਣੋ ਨਾ ਸੁਣੋ, ਫਿਰ ਗੱਲ ਸੁਣੋ, ਜੇ ਮੈਂ ਨਹੀਂ ਚਾਹੁੰਦਾ, ਉਹ ਤਾਂ ਚਾਹੁੰਦੇ ਸੀ, ਜਿਹੜੇ ਇਲਜ਼ਾਮ ਲਾ ਰਹੇ ਉਹ ਤਾਂ ਚਾਹੁੰਦੇ ਸੀ ਨਾ, ਤੇ ਉਹ ਤਾਂ ਫਿਰ ਨਾਲ ਰਹਿੰਦੇ। ਜਿਹੜਾ ਨਹੀਂ ਚਾਹੁੰਦਾ ਉਹ ਨਾਲ ਹੈ ਤੇ ਜਿਹੜਾ ਚਾਹੁੰਦਾ ਭੱਜ ਗਿਆ। ਇਹ ਦੱਸੋ ਕਮਾਲ ਹੀ ਨੇ।
ਪਰ ਦੋ ਚੀਜ਼ਾਂ, ਇੱਕ ਪਾਸੇ ਇਹ ਗੱਲ ਕਹਿ ਰਹੇ, ਦੂਜੇ ਪਾਸੇ ਕਹਿੰਦੇ ਪਹਿਲੀ ਵਾਰ ਮਜੀਠੇ ਤੋਂ ਅਸੀਂ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਦਵਾਵਾਂਗੇ।
ਉਹ ਦੇਖੋ ਮੇਰਾ ਵੀਰ, ਇਸ ਤਰ੍ਹਾਂ ਹੈ, ਲੀਡ ਹੋਣੀ ਨਹੀਂ ਹੋਣੀ ਇਹ ਮੈਨੂੰ ਬੜੇ ਲੰਮਾ ਸਮਾਂ ਹੋ ਗਿਆ ਸੁਣਦਿਆਂ ਨੂੰ। ਚਲੋ ਕੋਸ਼ਿਸ਼ ਕਰਨਾ ਉਹਨਾਂ ਦਾ ਫਰਜ਼ ਹੈ, ਹਰ ਪਾਰਟੀ ਦਾ ਫਰਜ਼ ਹੈ, ਫੈਸਲਾ ਕਰਨਾ ਲੋਕਾਂ ਦਾ। ਔਰ ਸਾਡੇ ਹਲਕੇ 'ਚ ਸਾਰੀ ਕਾਂਗਰਸ ਜਿਹੜੀ ਉਹ ਤਾਂ ਪਹਿਲਾਂ ਹੀ ਆਪ 'ਚ ਭੱਜ ਗਈ। ਆਪ ਪਹਿਲਾਂ ਇੱਕ ਕੈਂਡੀਡੇਟ ਜਿਹੜੇ ਖਲੋਤੇ ਸਨ ਉਹ ਹੈਗੇ, ਉਹ ਜਿਹੜਾ ਕਾਂਗਰਸੀ ਇਹਨਾਂ ਨੇ ਖਿਲਾਰਿਆ ਸੀ ਉਹ ਵੀ ਉੱਧਰ ਭੱਜ ਗਿਆ। ਸਾਡੇ ਹਲਕੇ 'ਚ ਬੜੇ ਜ਼ੋਰਾਂ ਨਾਲ ਲੱਗੇ ਆ, ਲੋਕਾਂ ਨੂੰ ਥ੍ਰੈਟ ਹੋ ਰਹੀਆਂ ਨੇ, ਲੋਕਾਂ ਨੂੰ ਤੰਤਰ ਮੰਤਰ ਹਰ ਤਰੀਕੇ ਨਾਲ ਵਰਤਿਆ ਜਾ ਰਿਹਾ। ਮਗਰ ਮੈਨੂੰ ਪੂਰਾ ਆਸ ਵਿਸ਼ਵਾਸ ਹੈ ਕਿ ਮਜੀਠੇ ਦੇ ਲੋਕਾਂ ਨੇ ਧੱਕੇਸ਼ਾਹੀ ਦਾ ਮੂੰਹ ਤੋੜਵਾ ਜਵਾਬ ਦਿੱਤਾ। ਇਹ ਸਰਕਾਰੀ ਤੰਤਰ ਮੰਤਰ ਲਾਉਣ ਵਾਲੇ ਫੇਲ ਹੋਣਗੇ, ਮਜੀਠੇ ਦੀ ਕਾਮਯਾਬੀ ਚੋਂ ਫਿਕਰ ਨਾ ਕਰਨ। ਮੈਂ ਤੁਹਾਨੂੰ ਅੱਜ ਲਿਖ ਕੇ ਕਹਿ ਰਿਹਾ ਕਿ ਭਗਵੰਤ ਮਾਨ ਦਸ ਜੂਨ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਨਹੀਂ ਹੋਊਗਾ। ਇਹਦੀ ਆਪ ਦੀ ਕੁਰਸੀ ਖਤਰੇ 'ਚ ਹੈ, ਇਹਨੂੰ ਬਦਲ ਦੇਣਾ। ਔਰ ਇਹ ਜਿਹੜੇ ਨਾਲ ਦੇ ਦੇ ਆਲੂ ਪਿਆਜ਼ ਟਮਾਟਰ ਜੇ ਲੱਭਣਾ ਕੋਈ ਨਹੀਂ। ਇਹ ਆ ਇਹ ਵੇਖਣ ਕਿ ਅਸੀਂ ਆਪ ਦੀ ਜਾਨ ਕਿਵੇਂ ਬਚਾਉਣੀ ਹੈ। ਵੇਖੋ ਇਹਨਾਂ ਦਾ ਮੰਤਰੀ ਹੈ ਇੱਕ ਲਾਲਜੀਤ ਭੁੱਲਰ, ਇੱਕ ਭਾਈਚਾਰੇ ਨੂੰ, ਰਾਮਗੜੀਆ ਭਾਈਚਾਰਾ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਨਹੀਂ, ਪੰਜਾਬ ਦੀ ਨਹੀਂ, ਦੇਸ਼ ਦੀ ਸੁਨਿਆਰਾ ਭਾਈਚਾਰਾ ਸ਼ਾਨ ਹੈ, ਉਹ ਏਡੀ ਮਾੜੀ ਸ਼ਬਦਾਵਲੀ ਵਰਤੇ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ। ਮਤਲਬ ਤੁਸੀਂ you accept ਉਹਦੀ ਇਹ ਗੱਲਾਂ, ਤੁਸੀਂ ਇਨਕਰੇਜ ਕਰਦੇ ਹੋ, ਮਤਲਬ ਤੁਸੀਂ ਥਾਪੀ ਦਿੰਦੇ ਹੋ ਇਹਨਾਂ ਗੱਲਾਂ ਨੂੰ।
ਪਰ ਕੁਝ ਪਹਿਲਾਂ ਬੋਲ ਦੇਣਾ, ਉਸ ਤੋਂ ਬਾਅਦ ਮਾਫੀ ਦੀ ਵੀਡੀਓ ਇੱਕ ਜਾਰੀ ਕਰ ਦੇਣਾ, ਸਮਝਦੇ ਹੋ ਕਿ ਇਹ?
ਮੇਰਾ ਵੀਰ, ਜੇ ਅਸਲ ਕੋਈ ਮੈਂ ਮੁੱਖ ਮੰਤਰੀ ਜੇ ਸੁਨਿਆਰਾ ਭਾਈਚਾਰਾ, ਰਾਮਗੜੀਆ ਭਾਈਚਾਰਾ ਦਾ ਸਤਿਕਾਰ ਕਰਦੇ ਸਨ ਨਾ, ਹੀ ਇਹਦਾ ਸਭ ਤੋਂ ਪਹਿਲਾ ਸਟੈਪ ਸੀ ਕੈਂਡੀਡੇਚਰ ਇਹਦਾ ਵਿਡਰਾਅ ਕਰਦੇ, ਇਹ ਤੇ ਪਰਚਾ ਕਰਾਉਂਦੇ, ਕਿਉਂਕਿ ਇਹਨੇ ਭਾਵਨਾ ਆਹਤ ਕੀਤੀਆਂ ਲੋਕਾਂ ਦੀਆਂ, ਔਰ ਇਹਨੂੰ ਪਾਰਟੀ ਚੋਂ ਕੱਢਦੇ। ਫਿਰ ਮੈਂ ਕਹਿੰਦਾ ਸੀ, ਸੋਚਦਾ ਕਿ ਇਹ ਸਿੰਸੀਅਰਟੀ ਹੈ, ਲਿਪ ਸਰਵਿਸ ਨਾਲ ਕੀ ਉਹ ਮਸਲਾ ਹੱਲ ਹੋ ਜਾਣਾ? ਨੋ।
ਸਰ, ਇੱਕ ਪੈਰਾਸ਼ੂਟ ਲੀਡਰ ਨੇ ਬੀਜੇਪੀ ਦੇ ਔਰ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਔਰ ਮੌਨੀ ਵੱਲੋਂ ਸਿੱਖਾਂ ਦੇ ਗਲਤ ਟਿੱਪਣੀ ਕਰਨਾ, ਤੁਸੀਂ ਸਮਝਦੇ ਹੋ ਇਸ ਤਰ੍ਹਾਂ ਕਿਸ
ਛੋਟਾ ਅ, ਬੱਚਾ ਕਿਹਾ ਸਿੱਖ ਧਰਮ ਨੂੰ ਈਸਾਈ ਧਰਮ ਦੇ ਸਾਹਮਣੇ।
ਸਿੱਖ ਧਰਮ ਨੂੰ
ਦੇਖੋ, ਸਾਰੇ ਧਰਮ ਦਾ ਮੈਂ ਸਤਿਕਾਰ ਕਰਦਾ ਔਰ ਮੇਰਾ ਇਹ ਮੰਨਣਾ ਕਿ ਕੋਈ ਧਰਮ ਵੱਡਾ ਨਹੀਂ ਔਰ ਕੋਈ ਧਰਮ ਛੋਟਾ ਨਹੀਂ, ਹਰ ਇੱਕ ਲਈ ਉਹਦਾ ਧਰਮ ਪਿਆਰਾ। ਔਰ ਸਾਡਾ ਸੰਵਿਧਾਨ ਵੀ ਇਸ ਗੱਲ ਤੇ ਸਾਨੂੰ ਪਹਿਰਾ ਦੇਣ ਦੀ ਗੱਲ ਕਰਦਾ। ਔਰ ਇਹੀ ਗੱਲ ਅਸੀਂ ਕਰਦੇ ਹਾਂ ਕਿ ਇਹ ਜਿਹੜੀ ਇਹ ਜੀ ਭਾਵਨਾ ਵਰਤ ਭਾਸ਼ਣਾ ਵਰਤ ਰਹੇ ਨਾ ਭਾਸ਼ਣ, ਇਹ ਤਾਂ ਵਰਤ ਰਹੇ ਕਿਉਂਕਿ ਇਹਨਾਂ ਨੇ ਸੰਵਿਧਾਨ ਨੂੰ ਬਦਲਣਾ। ਇਹ ਸੰਵਿਧਾਨ 'ਚ ਬਹੁਤ ਵੱਡੀ ਤਬਦੀਲੀ ਆਉਣੀ ਹੈ ਜੇ ਇਹ ਇਲੈਕਸ਼ਨ ਬੀਜੇਪੀ ਜਿੱਤਦੀ ਹੈ, ਔਰ ਉਹਦੇ 'ਚ ਚਾਹੇ ਉਹ ਐਸਸੀ ਸਮਾਜ ਵਾਸਤੇ ਹੈ, ਬੈਕਵਰਡ ਕਲਾਸ ਵਾਸਤੇ ਹੈ ਜਾਂ ਕੋਈ ਕਿਸੇ ਦੇ ਧਰਮ ਨੂੰ ਮੰਨਣ ਵਾਲਾ। It is a sad thing. ਮੈਂ ਇਹਦੀ ਇਹ ਜੀ ਸ਼ਬਦਾਂ ਦੀ ਨਿਖੇਧੀ ਕਰਦਾ ਔਰ ਮੈਂ ਇਹ ਮੰਨਦਾ ਕਿ ਸਰਬ ਸਭ ਧਰਮ ਸਤਿਕਾਰਯੋਗ ਹੈ ਔਰ ਸਭ ਧਰਮਾਂ ਦਾ ਸਤਿਕਾਰ ਪਿਆਰ ਹੋਣਾ ਚਾਹੀਦਾ, ਮਗਰ ਇੱਕ ਧਰਮ ਨੂੰ ਦੂਜੇ ਧਰਮ ਨਾਲ ਕੰਪੈਰੀਜ਼ਨ ਕਰਨਾ ਇਹ ਗੁਰੂ ਸਾਹਿਬਾਨਾਂ ਨੇ ਵੀ ਨਹੀਂ ਕੀਤਾ। ਸਾਡੇ ਸੱਚੇ ਪਾਤਸ਼ਾਹ ਨੇ ਸਾਨੂੰ ਕੀ ਸਮੱਤ ਬਖਸ਼ੀ ਆ? ਸਰਬੱਤ ਦੇ ਭਲੇ ਦੀ। ਮਾਨਸ ਕੀ
ਤੁਸੀਂ ਲਾਲਜੀਤ ਭੁੱਲਰ ਦਾ ਜ਼ਿਕਰ ਕਰ ਰਹੇ ਹੋ, ਖਡੂਰ ਸਾਹਿਬ ਦੀ ਫਾਈਟ ਨੂੰ ਕਿੱਦਾਂ ਦੇਖਦੇ ਹੋ? ਅੰਮ੍ਰਿਤਪਾਲ ਸਿੰਘ ਨੇ
ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਲੜਨ ਨਾਲ ਲੱਗਦਾ ਕੋਈ ਨਤੀਜੇ ਤੇ ਅਸਰ ਪਊਗਾ?
ਯਾਰ ਚਲੋ ਮੈਂ ਨਾ ਅੱਜ ਨਹੀਂ ਟਿੱਪਣੀ ਕਰੂੰਗਾ, ਮੈਂ ਪਹਿਲਾਂ ਵੀ ਬੜੀਆਂ ਗੱਲਾਂ ਕੀਤੀਆਂ ਨੇ। ਮੈਂ ਅੱਜ ਵੀ ਕਿਸੇ ਥੋੜ੍ਹੇ ਸਮੇਂ ਬਾਅਦ ਤੁਹਾਨੂੰ ਇਹ ਗੱਲਾਂ ਸਪਸ਼ਟ ਹੋਣੀਆਂ ਕਿ ਇਹ ਸ਼ਰਾਰਤਾਂ ਕਿਹੜੀਆਂ ਹੋ ਰਹੀਆਂ। ਬਹੁਤ ਵੱਡੀਆਂ ਇੱਥੇ ਬੜੀਆਂ ਸ਼ਰਾਰਤਾਂ ਚੱਲ ਰਹੀਆਂ ਪੰਜਾਬ 'ਚ ਕਿ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ, ਇੱਥੇ ਵੰਡੀਆਂ ਪਾਈ ਜਾਣ। ਮਗਰ ਮੇਰਾ ਇਹ ਮੰਨਣਾ ਕਿ ਲੋਕ ਸਿਆਣੇ ਨੇ, ਲੋਕ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪੰਜਾਬ ਦੇ ਭਲੇ ਦੀ, ਜਿਹੜਾ ਬਾਰਡਰ ਸਟੇਟ ਹੈ ਜਿੱਥੇ ਲਾਅ ਐਂਡ ਆਰਡਰ, ਸਿਕਿਉਰਿਟੀ ਇਹ ਬੜੇ ਵੱਡੇ ਮੁੱਦੇ ਨੇ, ਔਰ ਉਹਨਾਂ ਤੇ ਧਿਆਨ ਦੇਣਗੇ। ਔਰ ਮੈਨੂੰ ਇਹ ਗੱਲ ਤਸੱਲੀ ਹੋਊਗੀ, ਜਿਹੜੇ ਕਹਿੰਦੇ ਸੀ ਸਾਨੂੰ ਸੰਵਿਧਾਨ 'ਚ ਵਿਸ਼ਵਾਸ ਨਹੀਂ, ਅੱਜ ਉਹ ਸੰਵਿਧਾਨ ਤੇ ਵਿਸ਼ਵਾਸ ਕਰਨਗੇ ਤੇ ਠੀਕ ਗੱਲ ਹੈ ਜੀ। ਬਾਕੀ ਫੈਸਲਾ ਲੜ ਤਾਂ ਕੋਈ ਸਕਦਾ, ਜੀ ਸੱਦ ਕੇ ਲੜਨ। ਵਲਟੋਹਾ ਸਾਹਿਬ ਲੜ ਰਹੇ ਆ, ਉਹਨਾਂ ਤੇ ਵੀ ਐਨ ਐਸ ਏ ਕਈ ਵਾਰੀ ਲੱਗੀ ਆ, ਦਸ ਸਾਲ ਉਹਨਾਂ ਨੇ ਸਜ਼ਾ ਕੱਟੀ ਹੈ। ਇਸ ਲਈ ਦਸ ਸਾਲ ਜਾਂ ਇੱਕ ਸਾਲ ਸਜ਼ਾ ਕੱਟਣੀ ਨਾਟ ਕ੍ਰਾਈਟੀਰੀਆ। ਸ੍ਰੀ ਅੰਮ੍ਰਿਤਸਰ ਸਾਹਿਬ, ਖਡੂਰ ਸਾਹਿਬ ਕਿਵੇਂ ਭਾਈਚਾਰਕ ਸਾਂਝ ਬਣੀ ਰਵੇ, ਕਿਵੇਂ ਗਵਾਂਢੀ ਮੁਲਕ ਇਹਦਾ ਨਜਾਇਜ਼ ਫਾਇਦਾ ਨਾ ਉਠਾਵੇ ਹਾਲਾਤਾਂ ਦਾ, ਪਾਕਿਸਤਾਨ ਇਹਦੇ ਚੋਂ ਕੋਈ ਫਾਇਦਾ ਨਾ ਲੈ ਜੇ, ਇਹ ਗੱਲ ਨੂੰ ਧਿਆਨ 'ਚ ਰੱਖਦੇ ਜੋ ਪੀਸ ਐਂਡ ਸਿਕਿਉਰਿਟੀ ਮੇਨਟੇਨ ਕਰ ਸਕਦੇ ਉਹਨਾਂ ਨੂੰ ਸਮਾਂ ਦੇਣ।
Majithiya ਸਾਹਿਬ, ਬੀਜੇਪੀ ਦਾ ਨਾਰਾ ਹੈ ਚਾਰ ਸੌ ਪਾਰ ਦਾ, ਉਧਰੋਂ ਪ੍ਰਤਾਪ ਬਾਜਵਾ ਕੱਲ੍ਹ ਆਏ, ਉਹਨਾਂ ਨੇ ਐਲਾਨ ਕੀਤਾ ਕਿ ਅਲਾਇੰਸ ਜਿਹੜਾ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਪ੍ਰਧਾਨ ਮੰਤਰੀ ਕਾਂਗਰਸ ਦਾ ਹੋਊਗਾ।
ਦੇਖੋ, ਸਭ ਤੋਂ ਪਹਿਲੀ ਗੱਲ ਹੈ, ਚਾਰ ਸੌ ਪਾਰ ਵਾਲੇ ਨੂੰ ਵੀ ਕੈਂਡੀਡੇਟ ਨਹੀਂ ਲੱਭਦੇ ਤੇ ਤੇਰਾਂ ਪਾਰ ਵਾਲੇ ਨੂੰ ਵੀ ਦੂਜੀ ਪਾਰਟੀਆਂ ਤੋਂ ਕੈਂਡੀਡੇਟ ਲੱਭਦੇ। ਮੈਂ ਤਾਂ ਕਹਿੰਦਾ ਇਹਨਾਂ ਦੋਵਾਂ ਨੂੰ ਬਾਰਡਰ ਪਾਰ ਕਰਾਓ ਜੇ ਦੇਸ਼ ਬਚਾਉਣਾ। ਇਹ ਹੈ ਨਹੀਂ ਇੱਥੇ ਰੱਖਣ ਵਾਲੇ, ਕਿਉਂਕਿ ਜੋ ਹਾਲਾਤ ਇਹਨਾਂ ਨੇ ਪੰਜਾਬ ਦੇ ਤੇ ਦੇਸ਼ ਦੇ ਬਣਾਤੇ ਤੁਹਾਡੇ ਸਾਹਮਣੇ ਆ। ਅੱਜ ਹਰ ਪੱਖ ਤੋਂ ਦੇਸ਼ ਪਿੱਛੇ ਜਾ ਰਿਹਾ। ਇਸ ਲਈ ਇੰਡੀਆ ਅਲਾਇੰਸ, ਮੈਨੂੰ ਖੁਸ਼ੀ ਆ ਕਿ ਭਗਵੰਤ ਮਾਨ ਜੀ, ਕਮਾਲ ਦੀ ਗੱਲ ਆ, ਲੋਕਾਂ ਨੂੰ ਮੂਰਖ ਬਣਾਉਣ ਦਾ ਤਰੀਕਾ ਵੇਖ ਲਓ ਕਿ ਸਾਰੇ ਦੇਸ਼ 'ਚ, ਹਰਿਆਣੇ 'ਚ ਉਹ ਵੋਟ ਮੰਗਣਗੇ ਕਾਂਗਰਸ ਲਈ, ਦਿੱਲੀ 'ਚ ਵੋਟ ਮੰਗਣਗੇ ਕਾਂਗਰਸ ਲਈ, ਗੁਜਰਾਤ ਲਈ ਵੋਟ ਮੰਗਣਗੇ ਕਾਂਗਰਸ ਲਈ, ਰਾਜਸਥਾਨ, ਅਸਾਮ ਵੋਟ ਮੰਗਣਗੇ ਕਾਂਗਰਸ ਲਈ, ਮਗਰ ਪੰਜਾਬ 'ਚ ਆ ਕੇ ਕਾਂਗਰਸ ਦਾ ਵਿਰੋਧ ਕਰਨਗੇ। ਤੁਸੀਂ ਮੰਨਦੇ ਹੋ ਕਿ ਇਹ ਗੱਲ ਕਿੱਥੇ ਸੱਚੀ ਹੋ ਸਕਦੀ ਹੈ? ਜਿਹੜਾ ਸਾਰੇ ਦੇਸ਼ 'ਚ ਕਾਂਗਰਸ ਦੀ ਸਹਿਮਤੀ, ਕਾਂਗਰਸ ਦੀ ਭਲਾਈ ਮੰਗ ਕਰ ਰਿਹਾ, ਉਹ ਪੰਜਾਬ 'ਚ ਨਹੀਂ ਕਰ ਰਿਹਾ। ਇਸ ਲਈ ਲੋਕੀ ਸੁਚੇਤ ਹੋਣ, ਵੋਟ ਪਾਓ ਭਾਵੇਂ ਝਾੜੂ ਨੂੰ, ਨਿਕਲੂ ਪੰਜੇ ਨੂੰ, ਵੋਟ ਪਾਓ ਪੰਜੇ ਨੂੰ, ਨਿਕਲੂ ਝਾੜੂ ਨੂੰ। ਇਹ ਫਿਕਸਡ ਮੈਚ ਜਿਹੜਾ ਖੇਡਿਆ ਜਾ ਰਿਹਾ, ਉਹ ਤੋਂ ਸੁਚੇਤ ਹੋ ਜਾਓ, ਬਚ ਜਾਓ।